ਪਿੰਡ ਰਸੂਲਪੁਰ ਕੁੱਲੀਆਂ ਵਿਖੇ ਮੱਕੀ ਸੁਕਾਉਣ ਵਾਲੇ ਪਲਾਂਟ ਦਾ ਉਦਘਾਟਨ ਵਿਧਾਇਕ ਰਾਣਾ ਇੰਦਰ ਪ੍ਰਤਾਪ ਸਿੰਘ ਵੱਲੋਂ ਕੀਤਾ ਗਿਆ। ਇਸ ਮੌਕੇ ਤੇ ਉਨ੍ਹਾਂ ਨੇ ਕਿਹਾ ਕਿ ਇਸ ਪਲਾਂਟ ਦੇ ਲੱਗਣ ਕਾਰਨ ਇਲਾਕੇ ਦੇ ਕਿਸਾਨਾਂ ਨੂੰ ਵੱਡਾ ਫਾਇਦਾ ਹੋਵੇਗਾ। ਇਸ ਪਲਾਂਟ ਦੀ ਸਮਰੱਥਾ ਚਾਰ ਸੌ ਟਨ ਦੇ ਕਰੀਬ ਪ੍ਰਤੀ ਦਿਨ ਮੱਕੀ ਸੁਕਾਉਣ ਦੀ ਹੈ। ਉਨ੍ਹਾਂ ਕਿਹਾ ਕਿ ਅਨਾਜ ਮੰਡੀ ਵਿੱਚ ਮੱਕੀ ਦੀ ਸੁੱਕੀ ਫਸਲ ਜਾਣ ਕਾਰਨ ਕਿਸਾਨਾਂ ਨੂੰ ਜਿੱਥੇ ਫਸਲ ਦਾ ਭਾਅ ਵੱਧ ਮਿਲੇਗਾ, ਉੱਥੇ ਕਿਸਾਨਾਂ ਨੂੰ ਮੰਡੀਆਂ ਵਿੱਚ ਖੱਜਲ ਖੁਆਰ ਨਹੀਂ ਹੋਣਾ ਪਵੇਗਾ। ਉਨ੍ਹਾਂ ਕਿਹਾ ਕਿ ਬਰਸਾਤ ਰੁੱਤ ਦੀ ਮੱਕੀ ਦੀ ਫਸਲ ਉੱਪਰ ਉਨ੍ਹਾਂ ਵੱਲੋਂ ਐਮਐਸਪੀ ਦਿੱਤੀ ਜਾਵੇਗੀ ਅਤੇ ਇਸ ਸਬੰਧੀ ਇੱਕ ਵੈਬਸਾਈਟ ਵੀ ਉਨ੍ਹਾਂ ਵੱਲੋਂ ਜਾਰੀ ਕੀਤੀ ਗਈ ਹੈ। ਉਨ੍ਹਾਂ ਕਿਸਾਨਾਂ ਨੂੰ ਅਪੀਲ ਕੀਤੀ ਕਿ ਧਰਤੀ ਹੇਠਲੇ ਡਿੱਗਦੇ ਪਾਣੀ ਦੇ ਪੱਧਰ ਨੂੰ ਬਚਾਉਣ ਵਾਸਤੇ ਕਿਸਾਨ ਝੋਨੇ ਦੀ ਬਜਾਏ ਬਰਸਾਤੀ ਮੱਕੀ ਦੀ ਬਿਜਾਈ ਕਰਨ। ਕਿਸਾਨ ਤਰਲੋਚਨ ਸਿੰਘ ਨੇ ਕਿਹਾ ਕਿ ਇਸ ਮੱਕੀ ਸੁਕਾਉਣ ਵਾਲੇ ਪਲਾਂਟ ਦੇ ਲੱਗਣ ਕਾਰਨ ਇਲਾਕੇ ਦੇ ਵੀਹ ਤੋਂ ਜ਼ਿਆਦਾ ਪਿੰਡਾਂ ਦੇ ਕਿਸਾਨਾਂ ਨੂੰ ਫਾਇਦਾ ਹੋਵੇਗਾ, ਕਿਉਂਕਿ ਇਸ ਇਲਾਕੇ ਵਿੱਚ ਵੱਡੀ ਪੱਧਰ ਤੇ ਮੱਕੀ ਦੀ ਖੇਤੀ ਕੀਤੀ ਜਾਂਦੀ ਹੈ ਅਤੇ ਕਿਸਾਨਾਂ ਨੂੰ ਗਿੱਲੀ ਫਸਲ ਦਾ ਭਾਅ ਘੱਟ ਮਿਲਦਾ ਹੈ ਅਤੇ ਮੰਡੀਆਂ ਵਿੱਚ ਕਿਸਾਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਹੁਣ ਇਸ ਪਲਾਂਟ ਦੇ ਲੱਗਣ ਕਾਰਨ ਕਿਸਾਨ ਇੱਥੋਂ ਮੱਕੀ ਸੁਕਾ ਕੇ ਫਸਲ ਮੰਡੀ ਵਿੱਚ ਲੈ ਕੇ ਜਾਣਗੇ, ਜਿੱਥੇ ਉਹਨਾਂ ਦਾ ਸਮੇਂ ਦੀ ਬਚਤ ਹੋਵੇਗੀ, ਉੱਥੇ ਉਹਨਾਂ ਨੂੰ ਫਸਲ ਦਾ ਪੂਰਾ ਭਾਅ ਮਿਲੇਗਾ। ਉਸ ਤੋਂ ਪਹਿਲਾਂ ਪਰਮਾਤਮਾ ਦਾ ਸ਼ੁਕਰਾਨਾ ਕਰਨ ਵਾਸਤੇ ਪਲਾਂਟ ਵਿਖੇ ਸ਼੍ਰੀ ਸੁਖਮਨੀ ਸਾਹਿਬ ਦੇ ਪਾਠ ਦੇ ਭੋਗ ਪਾਏ ਗਏ। ਉਪਰੰਤ ਰਾਗੀ ਜਥਿਆਂ ਵੱਲੋਂ ਗੁਰਬਾਣੀ ਕੀਰਤਨ ਕੀਤਾ ਗਿਆ। ਇਸ ਮੌਕੇ ਤੇ ਸੰਗਤਾਂ ਵਾਸਤੇ ਚਾਹ ਪਕੌੜਿਆਂ ਅਤੇ ਗੁਰੂ ਕੇ ਲੰਗਰ ਅਟੁੱਟ ਵਰਤਾਏ ਗਏ।
ਜੋ ਅੱਜ ਪ੍ਰੋਜੈਕਟ ਲਾਇਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਅੱਜ ਡੀਐਨ ਨੈਚੁਰਲ ਫੂਡਸ ਨੇ ਰਜਾਪੁਰ ਦੇ ਵਿੱਚ ਧੰਦੜਾਂ ਦੇ ਨਾਲ ਮੇਜ਼ ਦਾ ਡਰਾਇਰ ਲਾਇਆ। ਅਪਰੋਕਸੀਮੇਟਲੀ ਚਾਰ ਪੰਜ ਸੌ ਟਨ ਮਾਲ ਸੁਕਾਉਣ ਦੀ ਇਹਦੀ ਕਪੈਸਿਟੀ ਹੈ ਤੇ ਮੈਂ ਸਮਝਦਾ ਕਿ ਲੋੜ ਸੀ ਇਲਾਕੇ ਦੇ ਵਿੱਚ ਤੇ ਡੀਐਨ ਫੂਡਸ ਨੇ, ਨੈਚੁਰਲ ਫੂਡਸ ਨੇ ਜਿਹੜਾ ਪਲਾਂਟ ਲਾਇਆ ਨਾ, ਜ਼ਿਮੀਦਾਰ ਦਾ ਬਹੁਤ ਫਾਇਦਾ ਹੋਊਗਾ। ਜਿਹੜੀ ਗਿੱਲੀ ਮੱਕੀ, ਮੌਸਮ ਜੇ ਮਾੜਾ ਹੋਵੇ, ਮੀਂਹ ਪੈ ਜਾਵੇ ਤੇ ਜ਼ਿਮੀਦਾਰ ਨੂੰ ਭਾਅ ਪੂਰਾ ਨਹੀਂ ਮਿਲਦਾ। ਇਹਨਾਂ ਡਰਾਇਰਾਂ ਨਾਲ ਜਿਹੜੀ ਮੱਕੀ ਦਾ ਪ੍ਰੋਪਰ ਸੁਕਾ ਕੇ ਜ਼ਿਮੀਦਾਰਾਂ ਨੂੰ ਫਾਇਦਾ ਹੋਊਗਾ। ਸੁੱਕਾ ਮਾਲ ਮੰਡੀਆਂ 'ਚ ਜਾਊਗਾ ਤੇ ਮੰਡੀਆਂ 'ਚ ਜਦੋਂ ਸੁੱਕਾ ਮਾਲ ਜਾਊਗਾ ਤਾਂ ਭਾਅ ਸਹੀ ਮਿਲੂਗਾ। ਜਿੱਥੇ ਡੀਐਨ ਫਾਸਟ ਫੂਡਸ ਦਾ ਕੰਮ ਵਧਣਾ, ਉੱਥੇ ਸਾਡੇ ਜ਼ਿਮੀਦਾਰਾਂ ਦੀ ਵੀ ਬਹੁਤ ਬਾਂਹ ਤਕੜੀ ਹੋਣੀ ਹੈ।
ਸਰ, ਇਹ ਕਿੰਨੀ ਕੁ ਸਮਰੱਥਾ ਦਾ ਹੈਗਾ ਪਲਾਂਟ?
ਅਪਰੋਕਸੀਮੇਟਲੀ ਜਿਹੜਾ ਮੈਨੂੰ ਸੇਠ ਜੀ ਨੇ ਦੱਸਿਆ, ਚਾਰ ਸੌ ਤੋਂ ਪੰਜ ਸੌ ਟਨ ਪਰ ਡੇ ਸੁੱਕਾ ਮਾਲ ਇਹ ਅ, ਕੱਢਿਆ ਕਰੂਗਾ।
ਸਰ, ਜਿਸ ਤਰ੍ਹਾਂ ਕਿ ਤੁਸੀਂ ਮੱਕੀ ਦੀ ਖਰੀਦ ਦੀ ਗੱਲ ਕੀਤੀ ਐਮਐਸਪੀ ਤੇ, ਤਾਂ ਉਹਦੇ ਲਈ ਕਿੰਨਾ ਕੁ ਜਿਹੜੇ ਅਹ, ਮਤਲਬ ਬਿਜਾਈ ਲਈ ਤੁਹਾਡਾ ਤੁਸੀਂ ਇੱਕ ਵੈਬਸਾਈਟ ਵੀ ਤੁਸੀਂ ਜਾਰੀ ਕਰ ਦਿੱਤੀ ਆ, ਕਿੰਨੇ ਕੁ ਜ਼ਿਮੀਂਦਾਰ ਇਸ ਪਾਸੇ ਹੋ ਗਏ?
ਦੇਖੋ, ਰਾਣਾ ਜੀ ਨੇ ਬਰਸਾਤੀ ਮੱਕੀ ਡਾਟ ਕਾਮ ਵੈਬਸਾਈਟ ਵੀ ਸ਼ੁਰੂ ਸ਼ੁਰੂ ਕੀਤੀ ਹੈ ਤੇ ਜਿਹੜੀ ਬਰਸਾਤੀ ਮੱਕੀ ਝੋਨੇ ਦਾ ਬਦਲ ਹੈ, ਉਹਦੇ ਤੇ ਐਮਐਸਪੀ ਦੇਣ ਦਾ ਵਾਅਦਾ ਕੀਤਾ। ਤੇ ਮੈਂ ਪੰਜਾਬ ਦੇ ਸਾਰੇ ਜ਼ਿਮੀਂਦਾਰਾਂ ਨੂੰ ਬੇਨਤੀ ਕਰੂੰਗਾ ਕਿ ਝੋਨੇ ਦਾ ਬਦਲ ਵੀ ਮੱਕੀ ਆ ਤੇ ਤਗੜੇ ਹੋ ਕੇ ਮੱਕੀ ਬੀਜੋ ਝੋਨੇ ਦੇ ਬਦਲ 'ਚ ਤੇ ਐਮਐਸਪੀ ਦੇਣ ਦੀ ਜ਼ਿੰਮੇਵਾਰੀ ਸਾਡੀ ਉਹਦੇ ਤੇ।
ਲਾਇਆ ਤੁਸੀਂ, ਇਹਦਾ ਕੀ ਨਾਂ ਹੈ ਤੇ ਕੀ ਕੀ ਫਾਇਦੇ?
ਇਹਦਾ ਨਾਂ ਡੀਐਨ ਨੈਚੁਰਲ ਫੂਡਸ ਦੇ ਨਾਂ ਤੇ ਪ੍ਰੋਜੈਕਟ ਆ। ਇਹਦੇ ਨਾਲ ਜ਼ਿਮੀਂਦਾਰਾਂ ਨੂੰ ਬਹੁਤ ਜ਼ਿਆਦਾ ਵਾਧਾ ਮਿਲੂ। ਜਿੱਦਾਂ ਬੇਮੌਸਮੀ ਹੁਣ ਬਾਰਿਸ਼ਾਂ ਅਗਾਂਹ ਜਾ ਕੇ ਹੋ ਰਹੀਆਂ ਵਾ, ਉਹਨਾਂ ਨਾਲ ਇਹਨਾਂ ਦੀ ਫਸਲ ਨਹੀਂ ਰੁਲੂਗੀ ਤੇ ਇਹਨਾਂ ਨੂੰ ਬਹੁਤ ਵਾਧਾ ਮਿਲੂਗਾ ਜ਼ਿਮੀਂਦਾਰ ਨੂੰ ਪੂਰਾ ਰੇਟ।
ਇਹ ਇਸ ਸੀਜ਼ਨ 'ਚ ਚਾਲੂ
ਹਾਂਜੀ ਹਾਂਜੀ ਇਹ ਸੀਜ਼ਨ ਚਾਲੂ ਹੋ ਜਾਏਗਾ।
ਤਾਂ ਇਹਦੀ ਕਿੰਨੀ ਸਮਰੱਥਾ ਹੋਊਗੀ, ਇੱਕ ਦਿਨ 'ਚ ਕਿੰਨੀ ਮੱਕੀ?
ਇਹ ਚਾਰ ਸੌ ਟਨ ਮੱਕੀ ਸੁਕਾਊਗਾ ਡੇਲੀ, ਡੇਲੀ ਚਾਰ ਸੌ ਟਨ ਮੱਕੀ।
ਕਿਹੜੇ ਤਰੀਕੇ ਨਾਲ ਸੁਕਾਓਗੇ ਮੱਕੀ?
ਕੁਛ ਨਹੀਂ, ਭੱਠੀ ਲੱਗੀ ਹੋਈ ਹੈ ਜੀ, ਆਹ ਗਰਮ ਹਵਾ ਦੇ ਨਾਲ ਇਹ ਸੁਕਾਉਣੀ ਹੈ ਜੀ।
ਤਾਂ ਕਿੰਨਾ ਟੈਂਪਰੇਚਰ ਹੁੰਦਾ ਜਿਹੜਾ ਪੈਦਾ ਕਰਦੇ, ਜਦੋਂ ਕਿੰਨੀ ਮੱਕੀ ਸੁੱਕ ਜਾਂਦੀ ਹੈ, ਤਾਂ ਉਹ ਕਿੰਨੀ ਨਮੀ ਰਹਿ ਜਾਂਦੀ ਹੈ?
ਨਮੀ ਤਾਂ ਹੁਣ ਦੇਖੋ ਜ਼ਿਮੀਂਦਾਰ ਤੇ ਆ ਕਿ ਉਹ ਪੰਤਾਲੀ ਦੀ ਲੈ ਕੇ ਆਉਂਦਾ, ਚਾਲੀ ਦੀ ਲੈ ਕੇ ਆਉਂਦਾ, ਪੈਂਤੀ ਦੀ ਲੈ ਕੇ ਆਉਂਦਾ। ਅਸੀਂ ਸਾਨੂੰ ਤੇਰਾਂ ਤੇ ਚੌਦਾਂ ਪਰਸੈਂਟ ਸਟਾਕ ਕਰਨੀ ਹੁੰਦੀ ਆ, ਵੇਚਣੀ ਹੁੰਦੀ ਆ, ਅਸੀਂ ਉਨੀ ਕੁ ਸੁਕਾ ਦਈਏ।
ਤਾਂ ਜਿੱਦਾਂ ਹੁਣ ਤੁਸੀਂ ਇੱਥੇ ਪ੍ਰੋਜੈਕਟ ਸ਼ੁਰੂ ਕੀਤਾ, ਹਾਲਾਂਕਿ ਫਿਰੋਜ਼ਪੁਰ ਮੰਡੀ 'ਚ ਵੀ ਲੱਗਾ ਹੋਇਆ ਪ੍ਰੋਜੈਕਟ, ਤਾਂ ਇਸ ਵਾਰ ਕੋਈ ਰਿਆਇਤ ਵੀ ਦੇ ਰਹੇ ਆ ਅਹ ਸ਼ੁਰੂ ਦੇ ਵਿੱਚ ਜ਼ਿਮੀਂਦਾਰਾਂ ਨੂੰ, ਤਾਂ ਜ਼ਿਮੀਂਦਾਰ ਦੀ?
ਨਹੀਂ, ਰਹਿਤ ਤੇ ਰਹਿਤ ਤੇ ਜ਼ਿਮੀਂਦਾਰ ਨੂੰ ਵਾਧਾ ਹੀ ਇਸ ਗੱਲ ਦਾ ਜੀ, ਸਾਡੇ ਲਾਗੇ ਤੱਕ ਉਹਨਾਂ ਨੂੰ ਮੰਡੀ ਮ- ਅਹ ਨਹੀਂ ਜਾਣਾ ਪਏਗਾ, ਮੰਡੀ ਖਰਾਬ ਨਹੀਂ ਹੋਣਾ ਪਏਗਾ, ਉਹ ਸਿੱਧੀ ਵੀ ਲਿਆ ਸਕਦੇ ਆ। ਸ- ਆਪਣਾ ਉਹਨਾਂ ਨੂੰ ਹਰ ਪਾਸੇ ਸਹੂਲਤ ਮਿਲੇਗੀ।